ਆਪਾਂ ਨਾ ਇੱਕ ਵੀਡੀਓ ਪਾਈ ਸੀ, ਉਹਦੇ ਤੇ ਕਮੈਂਟ ਆਏ, ਕਹਿੰਦੇ ਵੀ ਅ, ਦੋ ਸੌ ਢਾਈ ਸੌ ਰੁਪਏ ਕਿਲੋ ਗਮਾਰਾ ਵੇਚਣ ਨੂੰ ਕਿਹੜਾ ਮੇ- ਅਸੀਂ ਅਮਰੀਕਾ ਗਮਾਰਾ ਵੇਚਦੇ। ਤੁਸੀਂ ਦੱਸੋ ਵੀ ਕੀ ਰੇਟ ਵੇਚਦਾ ਆਪਾਂ ਗਮਾਰਾ?
ਸੱਠ ਦਾ ਪਾਈਆ ਵੀ ਵੇਚਿਆ, ਪੰਜਾਹ ਦਾ ਪਾਈਆ ਵੀ ਵੇਚਿਆ।
ਤੂੰ ਕੀ ਰੇਟ ਵੇਚਦਾ?
ਦੋ ਸੌ ਦਾ ਕਿਲੋ।
ਦੋ ਸੌ ਦਾ ਕਿਲੋ, ਪੰਜਾਹ ਰੁਪਏ ਪਾਈ ਆ ਉਹੀ।
ਹਾਂ।
ਆ ਮਾਨਸਾ ਬਾਈ ਮੰਡੀ ਆ, ਮਾਨਸਾ ਫਾਟਕ ਹੈ। ਕੋਈ ਇਹ 'ਚ ਝੂਠ ਝਾਟ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਆ। ਜੇ ਕਿਸੇ ਨੂੰ ਕੋਈ ਮੈਂ ਵੀ ਇੱਥੇ ਆ ਕੇ ਬਹਿ ਕੇ ਵੇਚ ਵੀ ਸਕਦਾ। ਇੱਥੇ ਬਹੁਤ ਵੱਡੀ ਇਹ ਮੰਡੀ ਆ ਗਈ, ਜਿਵੇਂ ਬਹੁਤ ਸਾਰੇ ਹੱਥ ਨੇ ਸਬਜ਼ੀ ਇੱਥੇ ਵਾਧੂ ਵਿਕਦੀ ਆ। ਹੁਣ ਪੂਰੀ ਭੀੜ ਭੜੱਕਾ ਹੈ ਇਸ ਟਾਈਮ ਸਬਜ਼ੀ ਸਬਜ਼ੀ ਦਾ। ਜੇ ਕਿਸੇ ਦੇ ਮਨ ਦੇ ਵਿੱਚ ਵਹਿਮ ਹੋਵੇ ਤੇ ਕੱਢ ਵੀ ਸਕਦਾ ਆ ਕੇ, ਪਰ ਗਮਾਰਾ ਇੱਥੇ ਪੰਜਾਹ ਰੁਪਏ ਸੱਠ ਰੁਪਏ ਪਾਈ ਆ। ਕਹਿੰਦੇ ਢਾਈ ਸੌ ਰੁਪਏ ਕਿਲੋ ਕਿਵੇਂ ਵੇਚਤਾ? ਢਾਈ ਢਾਈ ਸੌ ਰੁਪਏ ਕਿਲੋ ਵੀ ਗਮਾਰਾ ਬਾਈ ਇੱਥੇ ਵਿਕਿਆ ਵਿਕਿਆ ਗਮਾਰਾ।
ਢਾਈ ਸੌ ਵੀ ਵਿਕਿਆ ਹੈਗਾ ਕਮਾਲ।
ਕੋਈ ਇਹ 'ਚ ਝੂਠ ਝਾਟ ਵਾਲੀ ਗੱਲ ਨਹੀਂ ਹੈਗੀ ਵੀ ਝੂਠ ਬੋਲਦਾ, ਠੀਕ ਆ। ਕੱਲਾ ਜਿਹੜੇ ਨੂੰ ਬਈ ਐਂ ਵੀ ਇੱਥੇ ਆ ਕੇ ਵੇਚ ਵੀ ਸਕਦਾ। ਮਾਨਸਾ ਮੰਡੀ ਆ, ਮਾਨਸਾ ਫਾਟਕਾਂ ਦੀ ਮੰਡੀ ਆ।
ਚੌਲੇ ਤੀਹ ਦੇ ਪਾਈਆ, ਪੰਜਾਹ ਦੇ ਅੱਧਾ ਕਿਲੋ, ਸੌ ਦੇ ਕਿਲੋ ਚੌਲੇ।
ਹਾਂ ਹਾਂ, ਠੀਕ ਆ। ਚੌਲੇ ਰੇ- ਰੇਟ ਸਾਰੀਆਂ ਚੀਜ਼ਾਂ ਦੀ ਫੁੱਲ ਆ।
ਹਾਂ, ਪਾਈਆ ਤੀਹ ਦੇ ਤੇ ਭਿੰਡੀਆਂ ਸੱਤਰ ਸੱਠ ਸੱਤਰ ਸੱਠ ਸੱਤਰ।
ਅੱਜ ਕੀ ਰੇਟ ਭਿੰਡੀਆਂ? ਸੱਠ ਰੁਪਏ, ਸੱਠ। ਤੇ ਕੱਦੂ?
ਕੱਦੂ ਅੱਸੀ ਰੁਪਏ।
ਕੱਦੂ ਅੱਸੀ ਰੁਪਏ। ਤੇ ਆਹ ਆਪਣਾ ਜਿਹੜੇ ਹੋਰ ਆਪਣੇ ਕੋਲ ਸਮਾਨ ਸੀ, ਤੋਰੀਆਂ?
ਤੋਰੀਆਂ ਵੀ ਅੱਸੀ ਸੌ ਅੱਸੀ ਸੌ।
ਅੱਸੀ ਸੌ।
ਹਾਂ, ਤੇ ਕਰੇਲੇ ਸੌ ਰੁਪਏ, ਕਰੇਲੇ ਸੌ ਰੁਪਏ, ਕਰੇਲੇ ਸੌ ਰੁਪਏ।
ਠੀਕ ਆ ਬਾਈ, ਇੱਕ ਸੌਦਾ ਲਿਆਉਣਾ ਇੱਕ ਨੰਬਰ ਖਰਾ ਤੇ ਵੇਚਦੇ ਆ ਪੂਰੇ ਠੋਕ ਕੇ, ਰੇਟ ਪੂਰਾ ਵਧੀਆ ਲੈਂਦੇ ਆਂਗੇ, ਆਪ ਬਹਿ ਕੇ ਵੇਚਦੇ ਆ, ਰੇਟ ਪੂਰਾ ਚੰਗਾ ਮਿਲਦਾ।